ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚੋਂ ਨਸ਼ੇ ਦੇ ਖਾਤਮੇ ਲਈ ਜਿੱਥੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ ਅਤੇ ਲਗਾਤਾਰ ਪੰਜਾਬ ਪੁਲਿਸ ਵੀ ਐਕਸ਼ਨ ਮੋਡ ਦੇ ਵਿੱਚ ਹੈ ਅਤੇ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਨੂੰ ਫੜਨ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਗੱਲ ਕੀਤੀ ਜਾਵੇ ਫਰੀਦਕੋਟ ਪੁਲਿਸ ਦੀ ਤਾਂ ਫਰੀਦਕੋਟ ਪੁਲਿਸ ਵੱਲੋਂ ਵੀ ਲਗਾਤਾਰ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਇਸੇ ਤਹਿਤ ਹੀ ਪਿਛਲੇ 24 ਘੰਟੇ ਦੇ ਵਿੱਚ 5 ਦੇ ਕਰੀਬ ਮੁਕੱਦਮੇ ਦਰਜ ਕਰਕੇ 10 ਦੇ ਕਰੀਬ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਲ ਹੈ। ਦੱਸ ਦਈਏ ਕਿ ਇਹਨਾਂ ਫੜੇ ਗਏ ਨਸ਼ਾ ਤਸਕਰਾਂ ਦੇ ਕੋਲੋਂ ਅਫੀਮ, ਡੋਡੇ, ਹੈਰੋਇਨ ਅਤੇ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਹਨ ਅਤੇ ਫਿਲਹਾਲ ਇਸ ਮਾਮਲੇ ਦੇ ਵਿੱਚ ਫਰੀਦਕੋਟ ਪੁਲਿਸ ਵੱਲੋਂ ਹੁਣ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸਬੰਧ ਦੇ ਵਿੱਚ ਵਧੇਰੇ ਜਾਣਕਾਰੀ ਸਾਂਝੀ ਕੀਤੀ ਡੀਐਸਪੀ ਰਾਜਕੁਮਾਰ ਨੇ ਕਿ ਫਰੀਦਕੋਟ ਪੁਲਿਸ ਵੱਲੋਂ ਕਿਵੇਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਨਾਲ ਦੀ ਨਾਲ ਉਹਨਾਂ ਸਿੱਧੇ ਤੌਰ ਤੇ ਨਸ਼ਾ ਵੇਚਣ ਵਾਲਿਆਂ ਨੂੰ ਚੇਤਾਵਨੀ ਦਿੱਤੀ ਕਿ ਉਹਨਾਂ ਦੇ ਖਿਲਾਫ ਕਾਰਵਾਈ ਸਖਤ ਕੀਤੀ ਜਾਵੇਗੀ ਅਤੇ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਜੇਕਰ ਲੋਕ ਨਸ਼ਾ ਤਸਕਰਾਂ ਦੇ ਬਾਰੇ ਕੋਈ ਵੀ ਜਾਣਕਾਰੀ ਸਾਂਝੀ ਪੁਲਿਸ ਨਾਲ ਕਰਨਾ ਚਾਹੁੰਦੇ ਹਨ ਤਾਂ ਦਿੱਤੇ ਹੋਏ ਨੰਬਰ ਤੇ ਕਾਲ ਕਰਕੇ ਜਾਣਕਾਰੀ ਦੇ ਸਕਦੇ ਹਨ, ਉਹਨਾਂ ਦੀ ਜਾਣਕਾਰੀ ਜਿਹੜੀ ਗੁਪਤ ਰੱਖੀ ਜਾਵੇਗੀ।
ਐਨਡੀਪੀਐਸ ਦੇ ਖਿਲਾਫ ਕਾਰਵਾਈ ਕਰਦੇ ਹੋਏ 1 ਕਿਲੋ 6 ਗ੍ਰਾਮ ਹੈਰੋਇਨ ਜਿਹੜੀ ਹੈਗਾ ਇੱਕ ਫਿਰੋਜ਼ਪੁਰ ਨਿਵਾਸੀ ਦੇ ਕੋਲੋਂ ਰਿਕਵਰ ਕੀਤੀ ਗਈ, ਜੋ ਇਸ ਦੇ ਖਿਲਾਫ ਪਹਿਲਾਂ ਵੀ ਦੋ ਕੇਸ ਐਨਡੀਪੀਐਸ ਦੇ ਦਰਜ ਹਨ। ਇਹਦਾ ਪੁਲਿਸ ਰਿਮਾਂਡ ਲੈ ਕੇ ਜਲਦ ਹੀ ਜਿਹੜਾ ਇਹਦਾ ਬੈਕਵਰਡ ਤੇ ਫਾਰਵਰਡ ਲਿੰਕ ਜਿਹੜਾ ਚੈੱਕ ਕਰਕੇ ਇਸ ਤੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ, ਤਾਂ ਕਿ ਜੇ ਕੋਈ ਵੱਡਾ ਮਗਰਮੱਛ ਇਹਦੇ ਵਿੱਚ ਹੈ ਤੇ ਉਸ ਨੂੰ ਵੀ ਇਸ ਮੁਕੱਦਮੇ 'ਚ ਅਰੈਸਟ ਕੀਤਾ ਜਾ ਸਕੇ। ਇਹਦੇ ਨਾਲ ਹੀ ਫਰੀਦਕੋਟ ਪੁਲਿਸ ਵੱਲੋਂ ਨੌ ਵੱਖ-ਵੱਖ ਪਰਚੇ ਦਰਜ ਕਰਕੇ ਐਨਡੀਪੀਐਸ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਇਹਦੇ ਵਿੱਚ ਕੁੱਲ 121 ਗ੍ਰਾਮ ਹੈਰੋਇਨ, 390 ਨਸ਼ੀਲੀਆਂ ਗੋਲੀਆਂ ਵੀ ਰਿਕਵਰ ਕੀਤੀਆਂ ਗਈਆਂ। ਜੋ ਇਹਦੇ ਵਿੱਚ ਸਭ ਤੋਂ ਜ਼ਿਆਦਾ ਮੇਨ ਗੱਲ ਹੈ ਕਿ 6 ਕਿਲੋ 330 ਗ੍ਰਾਮ ਡੋਡੇ, ਜੋ ਕਿ ਇੱਕ ਬੰਦੇ ਨੇ, ਅਜੀਤ ਸਿੰਘ ਨੇ ਆਪਣੇ ਘਰ ਦੇ ਵਿੱਚ ਬੀਜੇ ਹੋਏ ਸੀ, ਉਹ ਪੌਦੇ ਜਿਹੜੇ ਆ ਉਹ ਵੀ ਰਿਕਵਰ ਕੀਤੇ ਗਏ ਹਨ ਤੇ ਉਸ ਦੇ ਖਿਲਾਫ ਵੀ ਕੇਸ ਰਜਿਸਟਰ ਸਦਰ ਕੋਟਕਪੂਰੇ ਵਿੱਚ ਕੀਤਾ ਗਿਆ ਹੈ।
ਸਰ, ਇਹ ਜਿਹੜਾ ਡੋਡੇ ਵਾਲਾ ਕਿੱਥੋਂ ਦਾ ਕੇਸ ਹੈਗਾ ਤੇ ਇਹ ਪਹਿਲਾਂ ਵੀ ਕੀ ਮਾਮਲਾ ਹੈ?
ਇਹਦਾ ਨਾਂ ਅਜੀਤਪਾਲ ਹੈ ਲਾਲੀ। ਇਹਦੇ ਖਿਲਾਫ ਜਿਹੜਾ ਸਦਰ ਕੋਟਕਪੂਰੇ ਦੇ ਵਿੱਚ ਪਰਚਾ ਦਰਜ ਕਰ ਲਿਆ ਗਿਆ।
ਸਰ, ਇਹ ਪਤਾ ਲੱਗਿਆ ਜੀ ਇਹ ਪਹਿਲਾਂ ਨਸ਼ਾ ਕਿੱਥੋਂ ਲਿਆ ਕੇ ਤੇ ਕਿੱਥੇ ਵੇਚਦਾ?
ਨਹੀਂ, ਪਹਿਲਾਂ ਨਸ਼ਾ ਲਿਆਂਦਾ ਹੋਊਗਾ। ਇਹ ਸਖਤੀ ਦਾ ਹੀ ਨਤੀਜਾ ਹੈ ਕਿ ਬਾਹਰੋਂ ਸਪਲਾਈ ਬੰਦ ਹੋਣ ਦਾ ਕਰਕੇ ਆਪਣੇ ਘਰ ਹੀ ਇਹਨੇ ਲਾਣੇ ਸ਼ੁਰੂ ਕਰ ਲਏ। ਫਰੀਦਕੋਟ ਪੁਲਿਸ ਵੱਲੋਂ ਤੁਹਾਡੇ ਰਾਹੀਂ ਮੈਂ ਐਸਐਸਪੀ ਡਾਕਟਰ ਪ੍ਰਗਿਆ ਜੈਨ ਵੱਲੋਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਜੋ ਵੀ ਆਦਮੀ ਮੁੱਖ ਧਾਰਾ 'ਚ ਆ ਕੇ ਇਹ ਚਾਹੁੰਦਾ ਹੈ ਕਿ ਮੈਂ ਨਸ਼ੇ ਛੱਡ ਦੇਵਾਂ ਤੇ ਇੱਕ ਸਮਾਜ ਦੇ ਵਿੱਚ ਚੰਗੀ ਜ਼ਿੰਦਗੀ ਬਤੀਤ ਕਰਾਂ, ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ ਤਾਂ ਕਿ ਉਹਨੂੰ ਦਾਖਲ ਕਰਾ ਕੇ ਉਸਦਾ ਟਰੀਟਮੈਂਟ ਕਰਾਇਆ ਜਾ ਸਕੇ। ਅਤੇ ਜੇ ਕੋਈ ਪਬਲਿਕ ਦਾ ਆਦਮੀ ਨਸ਼ਿਆਂ ਦੇ ਖਿਲਾਫ ਕੋਈ ਇਨਫੋਰਮੇਸ਼ਨ ਦੇਣਾ ਚਾਹੁੰਦਾ ਹੈ, ਤਾਂ ਮੇਰੀ ਅਪੀਲ ਹੈ ਉਹਨੂੰ ਕਿ ਉਹ 7527029029 ਜੋ ਉਸ ਫੋਨ ਦੇ ਉੱਤੇ ਫੋਨ ਕਰਕੇ ਆਪਣੀ ਇਨਫੋਰਮੇਸ਼ਨ ਦੇ ਸਕਦਾ ਹੈ, ਵੀਡੀਓ ਪਾ ਸਕਦਾ ਹੈ। ਇਹਦੇ ਵਿੱਚ ਜਿਹੜਾ ਉਹਦਾ ਨਾਮ ਤੇ ਪਤਾ ਜਿਹੜਾ ਹੈ ਬਿਲਕੁਲ ਗੁਪਤ ਰੱਖਿਆ ਜਾਊਗਾ ਤੇ ਪੁਲਿਸ ਵੱਲੋਂ ਇਹ 'ਤੇ ਕਾਰਵਾਈ ਕੀਤੀ ਜਾਊਗੀ।
ਸਰ, ਨਸ਼ੇ ਦੇ ਸੁਦਾਗਰ ਜਿਹੜੇ ਹੈਗੇ ਆ, ਹਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈਗੇ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ?
ਬਿਲਕੁਲ ਜੀ, ਜੇ ਤਾਂ ਉਹ ਛੱਡ ਦੇਣ ਕੰਮ ਤੇ ਵਧੀਆ ਗੱਲ ਆ, ਨਹੀਂ ਤਾਂ ਉਹੀ ਉਹਨਾਂ ਦਾ ਹਾਲਾਤ ਆ ਕਿ ਜੇਲ੍ਹ ਦੇ ਪਿੱਛੇ ਹੋਣਾ ਹੀ ਹੈ ਜੀ।